ਕੋਈ ਬੰਦਾ ਹੀ ਨਹੀਂ ਆਉਂਦਾ ਸਲਾਹ ਲੈਣ ਵਾਲਾ। ਉਹ ਲਾਲਾ ਦਾ ਰਾਜਵੀਰ ਬਾਈ, ਇਹ ਸਿਆਣਾ ਬੰਦਾ, ਇਹ ਸਲਾਹ ਦਿਓ ਮੈਨੂੰ ਕੋਈ, ਇਹਨੂੰ ਪੁੱਛਦਾ ਸਕੀਮ। ਉਹ ਸਲਾਹ ਤੋਂ ਟੱਪਾ ਖੋਲਦੇ। ਉਹ ਬਾਮਾ, ਉਹ ਲੋਕ ਇੱਕ ਸਕੀਮ ਲੈ ਗਿਆ, ਮੇਰਾ ਤਾਂ ਦਿਮਾਗ ਹੀ ਨਹੀਂ ਕੰਮ ਕਰਦਾ ਠੰਡ 'ਚ ਯਾਰ।
ਹੂੰ ਉਹ ਕੀ ਹੋ ਗਿਆ ਅਮਲੀਆ, ਕੀ ਵਿਪਤਾ ਪੈ ਗਈ ਤੈਨੂੰ?
ਉਹ ਕਾਹਦੀ ਵਿਪਤਾ ਯਾਰ, ਆ ਆਪਣਾ ਬਾਣ
ਅੱਛਾ।
ਠੀਕ ਹੈ, ਸੁਣੀ ਚੱਲੀ।
ਹੂੰ, ਹਾਂ ਹਾਂ।
ਐਵੇਂ ਤੇ ਬੀਜੀਆਂ ਆਪਣੀਆਂ ਬੱਲਾਂ, ਐਵੇਂ ਤੇ ਬੀਜੀਆਂ ਆਪਣੀ ਕਣਕ।
ਠੀਕ ਹੈ। ਅੱਛਾ।
ਆ ਜਿਹੜਾ ਖੂਹ ਆ ਨਾ ਆਪਣਾ, ਇਹ ਜੋ ਸਾਲਾ ਕੋਈ ਮੋਟਰ ਲੈ ਗਿਆ ਰਾਤ ਕੱਢ ਕੇ।
ਹਾਂ। ਅੱਛਾ ਅੱਛਾ, ਆ ਖੂਜ
ਆਪਣੇ ਹੱਥ ਸਾਰੀਆਂ ਬੱਲਾਂ ਮੈਂ ਤੇ ਗਾਂ ਖੂਹ 'ਚ ਡਿੱਗਣਾ। ਮੈਂ ਤਾਂ ਸਾਲਾ ਜਰਦੇ ਦੇ ਦਸ ਰੁਪਏ ਨਾਲ ਤੇਰੇ ਤੇ ਪੰਜਾਹ ਹਜ਼ਾਰ ਕਿਵੇਂ ਲਾ ਦੂੰ? ਜਾ ਤੁਰ ਜਾ ਮੇਰਾ ਭਰਾ, ਆਪੇ ਵੇਖ ਲੂੰ ਚੋਰ ਮੈਂ ਕੌਣ ਆ।
ਤੜਕੇ ਹੀ ਪਤਾ ਨਹੀਂ ਮੇਰਾ ਸਾਲਾ ਕੀ ਖਾਈ ਬੈਠਾ। ਮੇਰਾ ਸਾਲਾ ਅਮਲੀ ਖਾ ਕੇ ਗੋਲੀਆਂ ਨਾ ਹੋਇਆ ਬੈਠਾ ਓਏ।
ਇਹ ਸਾਰਾ ਦਿਮਾਗ ਕੰਮ ਕਰਨੋਂ ਹਟਾ ਰਿਹਾ। ਇੱਕ ਤਾਂ ਠੰਡ ਇੰਨੀ ਹੋਈ ਪਈ ਆ, ਹਾਂ ਊਂ ਨੀ ਸੋਚਦਾ ਕੋਈ, ਇੰਨਾ ਫੋਨ ਇਹ ਆ ਗਿਆ। ਮੈਂ ਤਾਂ ਇਹਨੂੰ ਵਾਹਵਾ ਸਿਆਣਾ ਸਮਝਦਾ ਸੀ, ਇਹ ਤਾਂ ਮੇਰੇ ਤੋਂ ਵੀ ਗਿਆ ਗੁਜ਼ਰਿਆ। ਚੱਲ ਆਉਣਗਾ ਇੱਥੇ ਨੀ ਕੋਈ ਆਪਣੀ ਸੁਣਦਾ, ਪਤਾ ਘਰੇ ਜਾ ਕੇ ਚਾਹ ਚੂਹ ਪੀ ਕੇ ਬਹਿੰਦੇ ਆ ਕੋਈ।
ਉਹ ਤੂੰ ਇਹਨੂੰ ਕਾਹਤੋਂ ਸੱਦ ਲਿਆ? ਮਾੜੀ ਜੀ ਗੱਲ ਹੋਈ ਐ ਮੇਰੇ ਭਤੀਜੇ, ਮੈਂ ਉਹਨਾਂ ਨੂੰ ਸਮਝਾ ਦਿੰਦਾ।
ਤੈਨੂੰ ਪਤਾ ਨਹੀਂ ਇਹਦਾ, ਪਿੰਡ 'ਚ ਨਾਂ ਚੱਲਦਾ, ਪੂਰਾ ਬਦਮਾਸ਼ ਹੈ, ਡਰਦਾ ਹੈ ਸਾਰਾ ਪਿੰਡ ਇਹ ਤੋਂ।
ਉਹ ਢਾਈ ਤਾਂ ਸਾਹ ਇਹਦੇ ਚ, ਇਹਦਾ ਉਹਨਾਂ ਨਾਲ ਕੀ ਮੁਕਾਬਲਾ? ਉਹ ਭਲਵਾਨੀ ਕਰਦੇ ਆ ਭਲਵਾਨੀ, ਇਹਦਾ ਕੁਛ ਨਹੀਂ ਵੱਟਿਆ ਜਾਣਾ ਉਹਨਾਂ ਅੱਗੇ।
ਉਹ ਫੁੱਫੜਾ, ਬੰਦਾ ਮਾਰ ਲਈ ਨਾ ਜਿਗਰਾ ਚਾਹੀਦਾ ਜਿਗਰਾ, ਸਰੀਰ ਨਹੀਂ ਕੰਮ ਕਰਦੇ। ਮੈਂ ਵੇਖਣਾ ਉਹਨੂੰ ਕਿੱਡੇ ਕੁ ਵੱਡੇ ਵੈਲੀ ਆ ਉਹ, ਨਾਲੇ ਭਲਵਾਨ ਆ।
ਭਾਈ ਆ ਬਦਮਾਸ਼ ਕਿਤੇ ਤਾਈ ਨੇ ਤਾਂ ਨੀ ਸੱਦਿਆ? ਤੜਕੇ ਵਾਹਵਾ ਔਖੀ ਭਾਰੀ ਜੀ ਹੁੰਦੀ ਸੀ।
ਵੇਖ ਲੈਨੇ ਆ, ਆਪਣੇ ਕਿਹੜਾ ਚੂੜੀਆਂ ਪਾਈਆਂ। ਆ ਜਾ।
ਓਏ ਇਹ ਤਾਂ ਹੱਥ ਵਰਗੇ ਆ ਓਏ, ਇਹਨਾਂ ਨੇ ਤਾਂ ਜੇ ਇੱਕ ਮੁੱਕੀ ਮਾਰੀ ਮੇਰੇ ਮਿੰਟ ਤਾਂ ਜਮਦੂਤ ਦੇ ਝੋਟੇ ਤੇ ਬਿਠਾ ਦੇਣਗੇ, ਮਰਾ ਤੇ ਭੂਆ ਨੇ ਤਾਂ।
ਹਾਂ ਓਏ, ਕਿਵੇਂ ਗੰਡਾਸੀ ਚੱਕੀ ਆ?
ਛੱਡ ਬਾਈ ਯਾਰ, ਇਹਦਾ ਗਰੀਬ ਕੋਈ ਗੂੰਗਾ ਆ। ਆ ਚੱਲ ਗਏ।
ਭੈਣ ਦੀ ਬਦਮਾਸ਼ੀ ਮਰਾ ਦਿੱਤੀ ਭੂਆ ਨੇ।